ਜਿਹੜੇ ਢੂੰਢੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ ਤੇ ਇਹ ਰੂਪ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਵੱਜਣਾਂ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਚੱਲਾ ਠੀਕ ਐ ਤੇ ਇਹ ਸਾਰੇ ਸਾਹ ਨੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ ਐਨਾ ਢੂੰਗਾ ਕਰੂ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ ਨੇ ਤੈਨੂੰ ਅਹਿਸਾਸ ਹੁੰਦਾ ਹੈ ਠੱਗੀ ਮਾਰੀ ਦਾ ਜਾ ਜਾ ਹੈ ਧਰ ਨਹੀਂ ਢਕਾਣੇ ਘੜਦੀ ਹੈ ਕੋਈ ਨਹੀਂ ਬਸ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਸੁਖਨਾ ਅ블ੂ ਅ ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆਂ ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆਂ ਢੋਲੇ ਭਾਲੇ ਲੋਕਾਂ ਨੂੰ ਤੁਸੀਂ ਇਹਨਾਂ ਦੇ ਝਾਂਸੀਆਂ 'ਚ ਨਾ ਆਓ ਰੋ ਪਿੱਟ ਕੇ ਮਰ ਗਿਆਂ ਤੁਹਾਨੂੰ ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ ਮੈਂ ਕਹਿੰਨਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ 15 20% ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ ਨਾਮ ਜਪਦੇ ਆ ਇਹੋ ਜਿਹੇ ਲੋਕ ਯਾਰ ਆ ਆ ਖੜਾ ਢੋਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਮੈਂ ਆ ਢੋਂਗੀਆਂ ਨੂੰ ਫੜ ਰਿਹਾ ਆ ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ ਧਰਮ ਦੇ ਖਿਲਾਫ ਨਹੀਂ ਲੜ ਰਿਹਾ ਮੈਂ ਢੋਂਗੀਆਂ ਦੇ ਖਿਲਾਫ ਲੜ ਰਿਹਾ ਅੱਜ ਤੁਹਾਨੂੰ ਸਾਖ ਸਾਤ ਸਬੂਤ ਵਿਖਾਉਣੇ ਆ ਅਸੀਂ ਇਹਨੂੰ ਫੜ ਕੇ ਲਿਆਂਦਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ ਇਹ ਸਿੱਧਾ ਖਾੜੇ ਦੇ ਸ਼ਕਤੀਮਾਨ ਬਣਿਆ ਖੜਾ 10 ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਬੈਕ ਕਰਨਾ ਕਿ ਇਹਨਾਂ ਦੇ ਘਰੇ ਆਇਆ ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਛਾਛੇ ਦੇ ਵਿੱਚ ਤੇ ਇਹਨਾਂ ਨੂੰ ਸਿਉਣਾ ਕੱਢਣ ਦੀ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਵਰ ਜਗਾ ਬਾਅਦ ਚ ਬਣਾਈ ਆਈ ਪਹਿਲਾਂ ਸਿਉਣਾ ਕੱਢਿਆ ਸੀ ਸਿਉਣਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਬੀਬੀ ਸਿਉਣਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਿਲਟ ਹੈ ਜੀ ਸਾਰੀ ਕਿੱਥੋਂ ਲੈਂਦੀਆਂ ਉਹ ਉਹ ਦੁਕਾਨਾਂ ਤੋਂ ਲਿਆ ਦੁਕਾਨਾਂ ਤੋਂ ਲਈਆਂ ਹਾਂਜੀ ਤੇ ਇਹ ਜਿਹੜਾ ਤੂੰ ਘੜਾ ਨਾ ਪਿਆ ਸੀ ਉਹ ਵੀ ਆਪ ਨੇ ਅਸੀਂ ਘੜਾ ਜੀ ਇਹ ਘੜਾ ਤਾਂ ਨਪਈ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਸਮਾਨ ਨੂੰ ਇਹਨਾਂ ਨੂੰ ਪਾਸੇ ਕਰਕੇ ਵਿੱਚ ਛੱਡ ਦਿੰਦਾ ਸੀ ਥੋੜਾ ਥੋੜਾ ਹਾਂ ਨੇਫੇ ਚਾ ਡਾ ਕੇ ਲੈ ਜਾਂਦਾ ਸੀ ਹਾਂ ਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰ ਗਿਆ ਸੀ ਉਹਤੇ ਪਰਚਾ ਵੀ ਕਰਾਵਾਂਗੇ ਦਿਨ ਉਹਦੇ ਵੀ ਆ ਆ ਸਮਾਨ ਹੈ ਆ ਹੀ ਸੀਗਾ ਓਏ ਹਾਂ ਜੀ ਆ ਸਮਾਨ ਲਿਆਂਦਾ ਕੱਢ ਤਾਂ ਕੱਢ ਓਏ ਆਹ ਸਵਾਲ ਹੈ ਜੀ ਆ ਆਹ ਆਹ ਰੱਖਿਆ ਸੀ ਹਾਂਜੀ ਹਾਂਜੀ ਇਹ ਹੀ ਕਹਿਆ ਸੀ ਕਿ ਵੀ ਸੋਨਾ ਹੈ ਵੀ ਧਰਤੀ ਚ ਉਹ ਇਹ ਕਹਿੰਦੇ ਕਿੰਨੇ ਕਿੰਨੇ ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇਥੇ ਛੋਟਰ ਬਹੁਤ ਫਿਰ ਉਤਨੇ ਥੋੜੇ ਥੋੜੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਆਪਾਂ 13 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ ਲੈ ਥੋੜੇ ਥੋੜੇ ਕਰਕੇ ਇਹ ਬੀਬੀ ਤੂੰ 25 ਕਹਿ ਰਹੀ ਹੈ ਵਿਆਜ ਪਾ ਕੇ ਜਿਹੜੀ ਸੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜਦੇ ਪਹਿਲੇ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਹੈ ਵੀਰ ਜੀ 3 ਲੱਖ ਦਾ ਬੈਂਕ ਆਲਾ ਗਿਆ ਮਸ਼ਾ ਕਰੀਂ ਪੁੱਛ ਲਓ ਹਾਂ ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ ਹਾਂ ਅੱਛਾ 3 ਲੱਖ ਬੈਂਕ ਆਲਾ ਪਿਆ ਹੂੰ ਤੁਸੀਂ 3 ਲੱਖ ਇਹ ਇਹਨਾਂ ਨੂੰ ਮੈਂ ਉਹ ਫੜ ਕੇ ਦਿੱਤਾ ਹੈ ਵਿਆਜ ਦੀ ਸ਼ੱਕ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਟੂਮਾਂ ਗਹਿਣੇ ਕਰਕੇ ਦਿੱਤੀਆਂ 14.5 ਹੋ ਗਿਆ 14.5 ਹੋ ਗਿਆ 7 ਜੀ ਗੱਜੇ ਆ ਤੇ ਜਮੀਨ ਕਹਿੰਦੇ ਕਿੱਤੀ 14.5 ਜੀ ਇੱਟਾ ਕਿੱਤੀ ਪਸ ਵੀ ਬਾਬਾ ਸਹੀ ਸਹੀ 10000 ਮਾਣਦਾ ਜੀ ਜਿਹੜੀ ਗੱਲ ਸੱਚ ਦੱਸੀ ਆ ਜੀ ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਔਰ 1.5 ਸਾਲ ਹੋ ਗਿਆ ਹੁਣ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜਿਸ ਜਿੱਥੇ ਜੂਠੇ ਭੈਣ ਬਣਾ ਕੇ ਤੈਨੂੰ ਬੱਚਿਆਂ ਦੇ ਤਰਸ ਨਹੀਂ ਆਇਆ ਓਏ ਚਮਲ ਬੰਦਿਆ ਇੱਕ ਗਲਤੀ ਹੋ ਗਈ ਹੈ ਗਲਤੀ ਜਿਹੜੀ ਸਹੀ ਦੱਸ ਕਿੰਨੇ ਲੱਖ ਦੀ ਹੈ ਬੋਲ ਹੋਰ ਸੋਚ ਜੇਬ ਚ ਪਾਏ ਆ ਤੂੰ ਪੈਸੇ ਇੱਕ ਨਾ ਛੋਟੀ ਲਿਆ ਮੜਾ ਜੇ ਜ ਨਹੀਂ ਮੰਨਦਾ ਨਾ ਸੱਚ ਸੱਚ ਦੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸ ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਈ ਇਹਨੇ 24 25 ਲੱਖ ਵਿਆਜ ਪਾ ਕੇ ਬਣਾਇਆ ਬੀਬੀ ਕੇ ਵਿਆਜ ਪਾ ਕੇ ਜੀ ਵਿਆਜ ਪਾ ਕੇ ਬਣਾਇਆ ਮੇਰੇ ਤੁਸੀਂ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ ਆਪਾਂ ਨਾ ਰਹਿ ਚ ਉਸ ਮਾਰਾ ਅੱਜ ਨਾ ਮਾਰਾਂ ਮੈਂ ਕੱਲ ਹੋਏ ਕੋਈ ਪਰ ਉਪਰ ਹੁਣ ਗੱਲ ਕਰਵਾ ਦਿੰਨੀ ਆ 15 ਲੱਖ ਰੁਪਈਆ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੋਈ ਲੈ ਹੁਣੇ ਆ ਸੱਚ ਦੱਸੂਗਾ ਬਾਬਾ ਜੀ ਥੋੜੇ ਬੁੜੇ ਨਹੀਂ ਝੂਠ ਬੋਲਦਾ ਹਾਂ ਗੁਰੂ ਦੀਆਂ ਲਾਡਲੀਆਂ ਫੰਜਾ ਨਹੀਂ ਝੂਠ ਬੋਲਦਾ 15 ਲੱਖ ਰੁਪਈਆ ਹੈਗਾ ਹੋਰ ਨਹੀਂ ਫਿਰ 25 ਤੋਂ 10 ਦਾ ਫਰਕ ਬਹੁਤ ਆ ਯਾਰ 25 ਦਾ ਵਿਆਜ ਪਾ ਕੇ ਤਾਂ ਵੱਢੇ ਬਣਨਾ ਹੀ ਇਹਨਾਂ ਦਾ ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ ਤੈਨੂੰ ਐ ਤੇ ਤਰਸ ਨਹੀਂ ਦਰਸਨੇ ਆਇਆ ਤੈਨੂੰ ਇਹਨਾਂ ਤੇ ਗਲਤੀ ਖੁੱਦ ਬਾਬਾ ਜੀ ਐਸੇ ਤੱਕ ਜੀ ਵੀਰ ਜੀ ਨੇ ਕੋਈ ਇੰਨੀ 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 ਬੇਰੁਖੀ ਨਾ ਸਾਡਣਾ ਪੇਸ਼ ਆਇਆ ਨਾ ਇੰਨੀ ਬੇਰੁਖੀ ਨਾ ਐਸੇ ਤੱਕ ਮੈਂ ਇਹ ਵੀ ਵੱਡਾ ਬੋਲਿਆ ਕਿ ਤੂੰ ਭੌਂਗ ਦੀਂ ਨਹੀਂ ਮੈਂ ਤੈਨੂੰ ਮਾਮਾ ਜੀ ਕਹਿ ਕੇ ਗਲਤ ਤੂੰ ਮਾਮਾ ਹੁੰਦਾ ਤੂੰ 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 ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਸੀ ਕਿੰਨਾ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਂ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਪੁਰਨਾ ਦਾਸ ਕੀ ਸੀ ਹੋਰ ਤਨੇ ਇਸ ਚੋਂ ਨਹੀਂ ਹੁੰਦਾ ਨਹੀਂ ਉਹਦਾ ਪੁੱਤ ਮੇਰਾ ਝੂਠ ਸੀ ਉਹ ਤਾਂ ਸਾਹੋਂ ਦਫੋਂ ਕੁਛ ਨਹੀਂ ਸੀ ਤੂੰ ਕੀ ਕੀਤਾ ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ ਪੈਸੇ ਘਰੇ ਜੀ ਬਸ ਕੋ ਸੁੱਖਾਂ ਤੇ ਲੱਗੇ ਕੁਝ ਨੂੰ ਲੱਗੇ ਸਾਰੇ ਵਿਆਹ ਦੂਜੀ ਵਾਰ ਕਰਾਇਆ ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਇੱਕ ਕਰਕੇ ਦਿੱਤਾ ਜੀ ਨਾਲੀ ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ ਘਰ ਵਸਾਇਆ ਹੈ ਗਲਤੀ ਜਿਹੜੀ ਹੋ ਗਈ ਤੂੰ ਤਾਂ ਰੋਲ ਕੇ ਧਰਤੇ ਆ ਆ ਓਏ ਹੈ ਤੇਰੇ ਧੀਆਂ ਕਿੰਨੀਆਂ ਐ ਇੱਕੋ ਜੀ ਪੁੱਤ ਨਹੀਂ ਮਰ ਗਿਆ ਸੀ ਮਰ ਗਿਆ ਤੈਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਆ ਮਰਿਆ ਕਿਵੇਂ ਉਹ ਚਿੱਟੇ 'ਚ ਮਰ ਗਿਆ ਤੇਰਾ ਪੁੱਤ ਤੈਨੂੰ ਸਜ਼ਾ ਦਿੱਤੀ ਰੱਬ ਨੇ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਛ ਕਰਦੇ ਹੋ ਦੱਸੋ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲ ਰੱਖਿਆ ਇਹ ਨਾ ਤੂੰ ਵਿੱਚ ਰੱਖ ਦੱਸ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਦੱਸ ਖੋਲ ਬੂਆ ਖੋਲਾ ਆਪੀ ਖੋਲ ਆਪ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਬੰਤਾ ਕਰਾਈ ਹੈ ਜੇ ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਨਤਾ ਕਰਾਈ ਹੈ ਪੀਰਾ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ ਨਹੀਂ ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰੋ ਕੀ ਬਣਾ ਕੀ ਇਹ ਚੀਜ਼ ਦਰਗਾਹ ਕੀ ਬਣਾਈ ਹੈ ਬਾਬੇ ਗਹਿਰ ਜਨ ਜਗਾ ਮਾ ਸੇਵਾ ਕਰ ਨਹੀਂ ਤੇ ਤੂੰ ਚੱਪਣਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿ ਭਰਮ ਚ ਪਾ ਕੇ ਤوڑا ਕਿੱਥੇ ਲੱਪੇ ਆਈ ਹੋ ਹੈ ਬੈਟਰੀ ਟਾਰਕ ਲੱਗਿਆ ਜਿਹਾ ਚੋਂ ਆਪਰ ਤੇ ਸੰਘਾ ਤੂੰ ਆਪ껏 ਦੇ ਯੁੱਧ ਦੁਆ ਬੱਚਾ ਸਮਾਨ ਰੱਖ ਦਿੰਦਾ ਸੀ ਆ ਛੱਪ ਜੇ ਬਣਾਏ ਤੂੰ ਬਣਾਏ ਸੀ ਇਹ ਮੈਂ ਜੀ ਕਾਹ ਤੋਂ ਬਣਾਏ ਸੀ ਛੱਪ ਕਾਹ ਤੋਂ ਬਣਾਏ ਸੀ ਜੀ ਜੀ ਤੇ ਗੁੱਗਾ ਪਪੂ ਜਲਾਦੇ ਜੀ ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਨਹੀਂ ਜੀ ਹੈ ਨਹੀਂ ਜੀ ਆਹ ਵੇਖ ਲੋ ਅੱਛਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਗਈ ਜੀ ਆ ਗਈ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਨੱਪਿਆ ਪਹਿਲਾਂ ਇੱਥੇ ਨੇ ਟੋਆ ਬਟਾ ਕੇ ਟੋਆ ਬਟਾ ਕੇ ਜੀ ਚ ਟੋ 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 ਦੂਜਾ ਘਣਾ ਬਟਾ ਜੀ ਫੋਰ ਕਿੰਨੇ ਕਿੰਨੇ ਘਰਾਂ ਚ ਐਗੇ ਖੱਗੀਆਂ ਮਾਰੀਆਂ 10 ਬਸ ਉਹ ਤੇ ਚੱਦੂ ਚ ਗਈ ਜੀ ਕਿੰਨੇ ਕਿੰਨੇ ਦੀ ਸੀ ਆ ਡੰਡਾ ਲਿਆ ਕੁੜੀਆਂ ਬੜਾ ਮੁੱਤ ਨੂੰ ਮਾਰ ਕੇ ਆਉਂ ਵੀ ਪੈਸਾ ਲਿਆ ਆ ਸਰਗਤ ਵੀ ਦੱਸੋ ਕਿ ਜਿਹੜੀ ਤੇਰੇ ਨਾਲ ਉੱਥੇ ਜਿੰਨਾ ਨਾ ਮਾਰੀ ਠਿੱਕੀ ਤੂੰ ਮੂੰਹ ਦੇ ਕੇ ਡਰ 10 10 ਫਿਰ ਇਹ ਚ ਕਿਵੇਂ ਰੱਖਦਾ ਜਣ ਟੋਆ ਲੱਕੀ ਦੇਖੇ ਚ ਪਾ ਕੇ ਤੇ ਰੱਖਦਾ ਦੱਸਗਾ ਜਦੋਂ ਪਾਸੇ ਹਟ ਜਾਂਦਾ ਤੁਹਾਨੂੰ ਪਤਾ ਲੱਗਿਆ ਨਹੀਂ ਜੀ ਤੁਸੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਿਸੇ ਤੋਂ ਕੀ ਲੈਣਾ ਕੀ ਲੈਣਾ ਅਸੀਂ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੋਈ ਨਹੀਂ ਲੈ ਮੇਰੀ ਕਾਫੀ ਵਿੱਚ ਜੇ ਅਸੀਂ ਇਹਦੇ ਬਲੋਸਾ ਕਰ ਲੈਨੇ ਇਹ ਕੰਮ ਅਸੀਂ ਸਾਡੇ ਨੂੰ ਸੁਵਾਲ ਕਰ ਸਰ ਕਰ ਕਰ ਕੋ ਜਿਹੜੀ ਆ ਕਬਰ ਆ ਕਬਰ ਤੋਂ ਮੰਨਦਾ ਤਾਂ 11 ਰੁਪਏ ਵਾਲੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ ਕੀ ਕਰਦਾ ਸਰਵਤ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਹੁੰਦੀ ਤੂੰ ਬੂਟ ਪਾ ਕੇ ਇੱਥੇ ਆਈ ਜਾਨ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਕਾਰ ਨਾਲ ਹੈ ਇਹ ਕਿਹਨੇ ਕੁਝ ਹੈ ਜੀ ਇਹਨੂੰ ਪਤਾ ਹੀ ਨਹੀਂ ਕਿ ਇੱਥੇ ਕੁਝ ਨਹੀਂ ਹੈ ਇਹ ਝੌਂਗੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ ਦੇਵੀ ਦੇ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ ਸ਼ੇਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਉਦੀ ਤੂੰ ਬੂਟ ਪਾ ਕੇ ਇੱਥੇ ਆਈ ਜਨਾ ਅਸੀਂ ਤਾਂ ਚੱਪਲਾ ਲਾ ਕੇ ਆਏ ਸਤਿਕਾਰ ਨਾਲ ਹੈ ਹੈ ਕਿ ਨਾ ਕੁਝ ਹੈਗਾ ਜੀ ਇਹਨੂੰ ਪਤਾ ਨਹੀਂ ਆ ਵੀ ਇੱਥੇ ਕੁਝ ਨਹੀਂ ਹੈ ਇਹ ਢੌਂਗੀ ਸਾਧੂ ਆ ਸ਼ਰੀਆਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਜਾਂ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਜਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਬ ਲਾ ਕੇ ਇਹ ਢੌਂਗੀ ਇਹ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜੇ ਭਲੇਖੇ ਦਾ ਵੜ ਗਿਆ ਜੀ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤੈਨੂੰ ਜਿਹਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਇਹ ਮੈਂ ਭਲੇਖੇ ਦਾ ਵੜ ਗਿਆ ਸੇਵਾ ਕੀ ਦੀ ਕਰਦਾ ਮੋਂ ਮੈਂ ਮਾਤਾ ਦੀ ਕਰਦਾ ਕਾਲ ਕਹਿੰਦੇ ਕਿੰਨੇ ਰੂਪ ਆ ਚਾਰ ਰੂਪ ਆ ਜੀ ਕਿਹੜੇ ਕਿਹੜੇ ਰੂਪ ਆ ਮਾਤਾ ਪਸਾ ਕਾਲੀ ਸ਼ਿਮ ਸ਼ਾਨ ਦੀ ਕਾਲੀ ਹੂੰ ਤੇ ਮਾਹਾਰਗਵ ਹੋਰ ਤਾਂ ਪਤਾ ਇੱਕ ਜਿੱਚ ਹੋਰ ਤੂੰ ਖਵਾਚੇ ਦੀ ਕੜਾਈ ਦੇ ਕੇ ਆਂ ਖਵਾਜਾ ਅਜਮੇਰ ਸ਼ਰੀਫ ਜਗਾ ਬਣੀ ਹੈ ਬੜੀ ਸਰਕਾਰਦੋਗ ਹੈ ਦੁਨੀਆ ਸੀਸ ਝਗਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ। ਨਹੀਂ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ। ਨਹੀਂ ਕੋਈ। ਲਾਜ ਕਰਦਾ ਤੂੰ। ਲਾਜ ਇਹਨੂੰ ਮੈਥੋਂ ਨਹੀਂ ਹੁੰਦਾ ਜੀ ਮੈਂ ਤਾਂ ਕਿੰਨੇ ਲੋਕਾਂ ਨੇ ਲਾਜ ਕਰ ਕਰ ਤੁਸੀਂ ਲੋਕਾਂ ਨੂੰ ਘਬਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ। ਬੋਲ ਬੋਲ ਕੇ ਤਾਂ ਦੱਸ ਯਾਰ ਗੱਡੀ ਦਾ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲੋ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਮੀਆਂ ਬਣ ਬਣ ਲੋਕਾਂ ਨੂੰ ਕਹਿੰਦੇ ਸਾਡੇ ਤੇ ਮਾਤਾ ਆ ਗਈ ਦੀਵੀਆਂ ਆ ਗਈਆਂ ਸਾਡਾ ਤੁਸੀਂ ਸਾਥ ਕੀ ਦੇਣਾ ਸੀ ਤੁਸੀਂ ਸਾਨੂੰ ਬਦਨਾਮ ਕਰਕੇ ਰੱਖਤਾ ਵੀ ਸਮਝੌਤੇ ਕਰ ਲੈ ਇੱਥੇ ਕਾਰਵਾਈ ਕਰਾਉਣੀ ਆ ਫੁੱਲ ਇਦੋਂ ਸਾਰੇ ਪੈਸੇ ਰਸੂਲਨੇ ਆ ਇਹ ਬੀਬੀ ਹਰਾਂ ਤੋਂ ਕਿੰਨੇ ਲੱਖ ਦੀ ਠੱਗੀ ਮਾਰੀ ਐ ਤੂੰ ਆਪਦੇ ਮੂੰਹ ਕਿ ਨਹੀਂ ਦੱਸ 15 15 ਲੱਖ ਹੋ ਗਏ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ ਹਾਂ ਬਾਕੀ ਇਹਨਾਂ ਦਾ ਵਿਆਜ ਵੀ ਪੈ ਕੇ ਠੀਕ ਐ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ 3.5 ਸੀ ਜੀ ਉਹਨਾਂ ਦਾ 3.5 ਦੀ ਠੀਕ ਐ ਤਾਂ ਵਾਲੇ ਕਹਿੰਦੇ ਉਹ ਕਿੰਨੇ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦੇ ਚੈੱਕ ਆਇਆ ਜਾਂਦਾ ਚੈੱਕ ਦਿੱਤਾ ਇਹ ਤੂੰ ਹਾਂ ਚੈੱਕ ਦਿੱਤਾ ਸਾਨੂੰ ਉਹਨਾਂ ਨੇ ਚੈੱਕ ਦਾល់ ਦਨਾ ਤਾਂ ਨਹੀਂ ਉਹਨਾਂ ਨੇ ਤਾਂ ਲੌਣਾ ਹੀ ਐ ਉਹ ਕੀ ਕਰਨ ਲੋਕ ਇਹ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਗਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਇਹਨਾਂ ਦੇ ਧੌਂ ਵੀ ਸਾਧਾਂ ਦੇ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਦ ਕੱਢੇ ਸੀ ਤਵੀਦ ਰੱਖੇ ਕਦੋਂ ਸੀ ਤੁਰਤੀ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖੇ ਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਹੈ ਤਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਚੱਲ ਆਹ ਵੇਖ ਲੋ ਸੋਨਾ ਪਿਆ ਯਾਰ ਤੁਸੀਂ ਜਿਵੇਂ ਯਾਰ ਬੇੜਾ ਕਰਕੇ ਕਰਤਾ ਇੱਕ ਨਸ਼ਿਆਂ ਦਾ ਦਰਿਆ ਇੱਕ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ ਗਮਰਾਹ ਕਰਦੇ ਕਿੱਥੋਂ ਆਹ ਅੰਧਵਾ ਬਣੇ ਗਿਆ ਅੱਛਾ ਬਾਟੂਆ ਪਤਾ ਹੀਗਾ अच्छा 2 आफ ਕਿੰਨਾ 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 ਚੌਗਾ ਪਰਤੇ ਹੈ ਚਾਰ ਫੁੱਟ ਹੈ ਚਾਰ ਫੁੱਟ ਨੂੰ ਨੱਪਿਆ ਤੇ ਤਕਵੀਦ ਕਿਥੋਂ ਲੈਂਦੇ ਸੀ ਮੀਟ ਪੋਲੇ ਘਰੋਂ ਤੇ ਸ਼ੀਸ਼ੀ ਸ਼ੀਸ਼ੀ ਨੂੰ ਵਿੱਚੋਂ ਪਾ ਕੇ ਵੇਤਮਗਲੋ ਸ਼ੀਸ਼ੀ ਨੱਪਦੇ ਮਤਲਬ ਸਭ ਤੋਂ ਪਹਿਲਾਂ ਕੰਮ ਇਥੋਂ ਸ਼ੁਰੂ ਹੋਇਆ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਕਵੀਦ ਨੱਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ ਹਾਂ ਠੀਕ ਉਹ ਵੀ ਐਸੇ ਨਹੀਂ ਆਈ ਉਹ ਕੀ ਟੰਗ ਆਈ ਆਹ ਕਾਲੀ ਜਿਹੜੀ ਆ ਕੀ ਦੱਬਿਆ ਓਏ ਤਵੀਰ ਤਾਂ ਇਹ ਕਿਹੜੇ ਕਿੱਥੋਂ ਲਿਆਉਂਦੇ ਸੀ ਇਹਦਾ ਉਹ ਬੜਾ ਕੁ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੂਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਤਵੀਤਾਂ ਨਾਲ ਕੀ ਹੁੰਦਾ ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਇਹਨਾਂ ਨਾਲ ਕੀ ਕਿਹਾ ਸੀ ਤੁਹਾਨੂੰ ਬੀਬੀ ਕੀ ਹੋਊਗਾ ਹਾਂਜੀ ਹਾਂਜੀ ਵੀਡੀਓ ਹੱਤੀ ਆ ਗਾਲ ਥੋੜੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਵੀਰ ਬਣਾਉਣਾ ਕੀ ਹੋਊ ਕੀ ਕਿਹਾ ਸੀ ਉਹ ਕੁਛ ਨਹੀਂ ਹੁੰਦਾ ਅੱਛਾ ਇਹ ਉਹੀ ਪਖਾਂਡੀ ਬਣਾਇਆ ਹਾਂਜੀ ਚੱਲ ਜਿਹੜਾ ਕਿਉਂ ਆ ਯਾਰ ਇਹ ਦੱਸ ਵਨੇ ਬੀਗੋ ਚੀਜ਼ ਦਾ ਪੈਰਾ ਨਹੀਂ ਬੀਗੋ ਬਸ ਕਲਾਸ ਦਾ ਬੰਦਾ ਹਾਂ ਤੇ ਤੂੰ ਹੁਣ ਹੁਣ ਮੁਕਰੀ ਜਾਣਾ ਵੀ ਇਥੇ ਚੀਜ਼ਾਂ ਕੋਈ ਠੀਕ ਨਹੀਂ ਮੈਂ ਤਾਂ ਕੋਈ ਗੱਲ ਹੈ ਵੀ ਚੀਜ਼ਾਂ ਆਉਂਦੀਆਂ ਕਰਕੇ ਰੱਬੀ ਦਰਦੇ ਕਿ ਹੁਣ ਲਵਾਖਾ ਪੈਰਾ ਆਪ ਦੇ ਦੇ ਨਹੀਂ ਚੱਲ ਜਿਹੜਾ ਕਟਾ ਡੱਬਿਆ ਉਹ ਕੱਢ ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗੇ ਆ ਜੋ ਆ ਜਾ ਘਰੇ ਨਾ ਮਗਰੇ ਟਰੰਕ ਦੇ ਵਿੱਚ ਇੱਕ ਸੱਪ ਆ ਠੀਕ ਆ ਉਹਰੇ ਨਾਲ ਤਾਂ ਸਾਨੂੰ ਡਰਾ ਰਿਹਾ ਆਖੇ ਦੇਖ ਲੈ ਮੈਂ ਸੱਪ ਉਹ ਤਾਂ ਵੈਸੇ ਰੱਖਿਆ ਸੀ ਘਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮਿੱਥੀ ਦਾ ਜੀ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਇਹ ਵੀ ਤੇਰੇ ਕਾਨੂੰਨ ਚ ਨਹੀਂ ਆਏ ਕਿਦਾਂ ਯਾਰ ਲੋਕ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰ ਨਾ ਨਹੀਂ ਨਹੀਂ ਕੈਦ ਕਰਕੇ ਡਰਾਉਣਾ ਨਹੀਂ ਨਹੀਂ ਤੇ ਜ਼ਹਿਰ ਜੂਰੋ ਤਾਂ ਕਢਾਇਆ ਤੂੰ ਜੋਗੀ ਤੂੰ ਤਾਂ ਤਾਂ ਨਿਕਲ ਜਾਂਦੇ ਆ ਦੰਦ ਇੱਕ ਤਾਂ ਯਾਰ ਕਮਾਲ ਹੀ ਹੋ ਗਈ ਜਿਹਨੂੰ ਆਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਬੁੜੇ ਛੜਵਾਓ ਨਹੀਂ ਸੱਪ ਤੇਰੇ ਘਰੇ ਵੀ ਰੱਖੀ ਬਿਠਾਈ ਜੀ ਮੇਰੇ ਕਿ ਬੇਟਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ ਚੱਕੋ ਇਹਨੂੰ ਦਾ ਫੜਾ ਚੱਕੂਗਾ ਅੱਪੀ ਚੱਕੋ ਕਹੀ ਅੱਛਾ ਖਾਲੀ ਤੋੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਚੱਲ ਚੱਲ ਕਿੰਨਾ ਕਢੂੰਗਾ ਆ ਵੇਖ ਭੈਣ ਸੱਪ ਬਣਾਏ ਬਈ ਸਾਫੀ ਬੜੇ ਘੈਂਟ ਨੇ ਕਿੰਨੇ ਫੋਟਾ ਚਾਰ ਫੋਟਾ ਕਢੂੰਗਾ ਚਾਰ ਫੋਟਾ ਲੜਾ ਤੈਨੂੰ ਨਹੀਂ ਅਜੇ ਥਿਆ ਬਾਰੇ ਕੋਲ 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 ਨਹੀਂ ਜੇ ਜਦੀ ਸੁਨਿਆਰੇ ਕੋਲੇ ਗਈ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਇਹ ਬੀਬੀ ਹਾਂਜੀ ਹਾਂਜੀ ਤੇਰੀ ਪਤਾ ਲੱਗਾ ਹਨੂੰ ਕਿ ਪੈਣ ਲੱਗਣੇ ਸੀ ਫੇ ਥੋੜਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪੱਟ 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 ਇੱਥੇ ਦੱਬਿਆ ਸੀ ਬੀਬੀ ਤੌੜਾ ਇਹਨੂੰ ਪਤਾ ਹੈ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਹਾਂਜੀ ਨਹੀਂ ਇਹ ਸੱਪ ਆਟੀ ਦੀ ਬਣਾਇਆ Thank you.